ਗੁਰਦੁਆਰਾ ਬਾਬਾ ਸੰਗ ਸਿੰਘ ਵਾਲੇ ਪਾਸੇ ਸੰਗਤ ਨੂੰ ਰੋਕਿਆ ਗਿਆ ਸੀ ਔਰ ਉੱਥੇ ਸੰਗਤ ਦੇ ਨਾਲ ਕੁਝ ਅਧਿਕਾਰੀਆਂ ਦੀ ਥੋੜੀ ਜੀ ਤਲਖੀ ਵੀ ਹੋਈ ਆ ਤੋ ਦੇਖ ਜੀ ਸਿੰਘ ਜੀ ਪਰ ਸ਼੍ਰੋਮਣੀ ਜੀ ਬਾਬਾ ਸੰਗਤ ਸਿੰਘ ਜੀ ਦਾ ਸਰਕਲ ਪ੍ਰਧਾਨ ਜੀ ਅਨੰਦਪ੍ਰਸਾਦ ਤੋਂ ਆਏ ਤੇ ਇਥੋਂ ਜਿੱਥੇ ਹੁਣ ਸੰਗਤ ਆ ਰਹੀ ਹੈ ਜੀ ਕਿਲਾ ਫਤਿਹਗੁਰ ਸਾਹਿਬ ਨੂੰ ਨੀਂਹ ਰਸਤਾ ਇਹੋ ਹੈ ਇਥੋਂ ਜਦੋਂ ਸੰਗਤ ਨੰਗਦੀ ਹੈ ਜਾਂ ਕੋਈ ਆਂਦਾ ਜਾਂਦਾ ਹੈ ਇੱਥੇ ਗੁਰਦੁਆਰਾ ਸਾਹਿਬ ਦੀ ਰਾਸ਼ਨ ਦੀਆਂ ਗੱਡੀਆਂ ਆ ਰਹੀਆਂ ਜਾਂ ਆਪਣੇ ਸਿਲੰਡਰ ਆਦੀਆਂ ਗੱਡੀਆਂ ਆ ਰਹੀਆਂ ਕਿਸੇ ਨੂੰ ਲੰਗਣ ਨਹੀਂ ਦੇ ਰਹੀ ਜੀ ਜੋਦੈ ਇਸ ਗੱਲ ਪਿੱਛੇ ਅਸੀਂ ਇਹਨਾਂ ਨਾਲ ਕਿਹਾ ਵੀ ਨੰਗਣ ਦਿਓ ਤਾਂ ਜਿਹੜਾ ਇੱਥੇ ਮੁਲਾਜ਼ਮਾ ਪ੍ਰਿੰਸ ਨਾਮ ਦਾ ਮੁਲਾਜ਼ਮ ਸੀਗਾ ਸ਼ਾਇਦ ਸਬ ਇੰਸਪੈਕਟਰ 2 ਸਟਾਰ ਸੀਗੇ ਉਹ ਅੱਜ ਜੋ ਗਾਲਾ ਕੱਢ ਰਿਹਾ ਮਾਂ ਭੈਣ ਦੀ ਜੇ ਅਸੀਂ ਨੰਗਣ ਨਹੀਂ ਦੇਣਾ ਇਹ ਹੁਣ ਦੀ ਬਸ ਆ 10 ਮਿੰਟ ਪਹਿਲਾਂ ਦੀ ਸੀ ਉਹ ਸਾਹਿਬ ਆਏ ਸਿੰਘ ਸਾਹਿਬ ਨੇ ਵੀ ਫਿਰ ਇਹਨਾਂ ਨੂੰ ਉਹੀ ਗੱਲ ਕਹੀ ਇਥੋਂ ਸੰਗਤ ਨੂੰ ਨਹੀਂ ਕਿਸੇ ਨੇ ਰੋਕਿਆ ਜਾਊਗਾ ਵੀ ਜੇ ਸਰਕਾਰ ਦੀਆਂ ਗੰਦੀਆਂ ਨੀਤਾਂ ਕਰਕੇ ਤੁਸੀਂ ਸੰਗਤ ਨੂੰ ਰੋਕ ਰਿਹਾ ਬਹੁਤ ਗਲਤ ਗੱਲ ਹੈ ਅਸੀਂ ਇਹ ਮੰਗ ਕਰਦੇ ਹਾਂ ਵੀ ਸੰਗਤ ਵਾਸਤੇ ਕੋਈ ਵੀ ਜੇ ਅੱਜ 350 ਸਾਲਾ ਮਨਾਇਆ ਜਾ ਰਿਹਾ ਗੁਰਤੇਗਵਾ ਦਰਮਾਰਾਜ ਦਾ ਤਾਂ ਉਹਦੇ ਵਿੱਚ ਹੀ ਅਸੀਂ ਸੰਗਤ ਨੂੰ ਹੀ ਰੋਕਣਾ ਹੈ ਤਾਂ ਫਿਰ ਅਸੀਂ ਇਹ ਮਨਾ ਕਿਉਂ ਰਹੇ ਆਂ ਉਧਰ ਸਰਕਾਰ ਕਹਿ ਰਹੀ ਹੈ ਵੀ ਅਸੀਂ ਬਹੁਤ ਤਕੜੇ ਪੱਧਰ ਤੇ ਕੰਮ ਕਰ ਰਹੇ ਆਂ ਤੇ ਵੀ ਤਾਂ ਇਥੋਂ ਕਿਸੇ ਨੂੰ ਲੰਗਣ ਵੀ ਨਹੀਂ ਦੇ ਰਹੇ ਗੁਰਦੁਆਰਿਆਂ ਵਿੱਚ ਦਰਸ਼ਨ ਕਰਨ ਨੂੰ ਵੀ ਕਿਸੇ ਨੂੰ ਲੰਗਣ ਨਹੀਂ ਦੇ ਰਹੇ ਆਪਾਂ ਆਨੰਦਪੁਰ ਸਾਹਿਬ ਆਈਕੇ ਕਿਉਂਕਿ ਆਪਾਂ ਆਨੰਦਪੁਰ ਸਾਹਿਬ ਦੇ ਵਾਸੀ ਆ ਆਨੰਦਪੁਰ ਸਾਹਿਬ ਸਾਡਾ ਘਰ ਵਾ ਬਿਨਾ ਕਿਸੇ ਡਰਤੋਂ ਬਿਨਾ ਕਿਸੇ ਪਹਿਤੋਂ ਕਿਤੇ ਵੀ ਸਿੱਖ ਸੰਗਤ ਨੂੰ ਕਿਸੇ ਵੀ ਨਾਕੇ ਦੇ ਉੱਤੇ ਰੋਕਿਆ ਜਾਂਦਾ ਕਿਸੇ ਵੀ ਤਰੀਕੇ ਦੇ ਨਾਲ ਤਾਂ ਉਹ ਸਾਨੂੰ ਦੱਸਣ ਤੇ ਮੈਂ ਜਿਹੜਾ ਅਮਲਾ ਫੈਲਾ ਵੀ ਲੱਗਾ ਉਹਨਾਂ ਨੂੰ ਵੀ ਇਹ ਆਖਦਾ ਵਾਂ ਕਿ ਆਨੰਦਪੁਰ ਸਾਹਿਬ ਪੰਥ ਦਾ ਘਰ ਆ ਠੀਕ ਆ ਮੈਨੂੰ ਪਤਾ ਇੱਕ ਬੰਦੇ ਇਹਨਾਂ ਦਾ विधानसभा वाला मसला चलना ਤਾਂ ਮੈਂ ਅਪੀਲ ਕਰਦਾ ਵੀ ਉਧਰ ਜੋ ਮਰਜ਼ੀ ਤੁਸੀਂ ਕਰ ਰਹੇ ਹੋ ਪਰ ਪੰਥ ਨੂੰ ਪਰ ਸਿੱਖਾਂ ਨੂੰ ਆਨੰਦਪੁਰ ਸਾਹਿਬ ਆਉਣ ਦੇ ਵਿੱਚ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ ਜਿਸ ਵੀ ਨਾਕੇ ਦੇ ਉੱਤੇ ਸਾਡੇ ਕਿਸੇ ਸਿੱਖ ਨੂੰ ਰੋਕਿਆ ਗਿਆ ਮੈਨੂੰ ਉੱਥੇ ਖੁਦ ਭਾਵੇਂ ਜਾਣਾ ਪਵੇ ਪਰ ਇਹ ਆਨੰਦਪੁਰ ਸਿੱਖਾਂ ਦਾ ਘਰ ਆ ਸਿਵਾਸੀ ਆਨੰਦਪੁਰ ਸਾਹਿਬ ਦੇ ਤਾਂ ਕਿਸੇ ਨੂੰ ਕੋਈ ਰੋਕ ਟੋਕ ਨਾ ਹੋਵੇ ਪ੍ਰਸ਼ਾਸਨ ਨੂੰ ਇਸ ਪਾਸੇ ਜ਼ਰੂਰ ਧਿਆਨ ਰੱਖਣਾ ਚਾਹੀਦਾ ਕਿਉਂਕਿ ਸਵੇਰੇ ਮੇਰੇ ਧਿਆਨ 'ਚ ਆਇਆ ਇਧਰ ਗੁਰਦੁਆਰਾ ਬਾਬਾ ਸੰਗਤ ਸਿੰਘ ਵਾਲੇ ਪਾਸੇ ਸੰਗਤ ਨੂੰ ਰੋਕਿਆ ਗਿਆ ਸੀ আর ਉੱਥੇ ਸੰਗਤ ਦੇ ਨਾਲ ਕੁਝ ਅਧਿਕਾਰੀਆਂ ਦੀ ਥੋੜੀ ਜਿਹੀ ਤਲਖੀ ਵੀ ਹੋਈ ਆ ਤੋ ਇਹਨਾਂ ਨੂੰ ਇੱਕ ਗਾਈਡਲਾਈਨ ਵੀ ਜਾਰੀ ਕੀਤੀ ਜਾਵੇ ਕਿ ਪ੍ਰੇਮ ਦੇ ਨਾਲ ਬੋਲੋ ਪਿਆਰ ਦੇ ਨਾਲ ਇਹ ਸਰਕਾਰੀ ਜੋ ਵੀ ਪਰਾਂ ਚੱਲਦਾ ਉਹਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਪਰ ਪੰਥ ਨੇ ਸੀਸਗੰਝ ਸਾਹਿਬ ਆਉਣਾ ਕੇਸਗੜ੍ਹ ਸਾਹਿਬ ਆਉਣਾ ਸੰਗਤ ਨੂੰ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ ਇਹ ਸਰਕਾਰ ਪ੍ਰਸ਼ਾਸਨ ਜਿਹੜਾ ਇਸ ਪਾਸੇ ਜ਼ਰੂਰ ਧਿਆਨ ਰੱਖੇ ਤਾਂ ਪੰਥ ਵੀ ਵੱਡੀ ਗਿਣਤੀ 'ਚ 23 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਦੇ ਸਮਾਗਮਾਂ ਦੇ ਵਿੱਚ ਹਾਜ਼ਰੀ ਜ਼ਰੂਰ ਭਰੇ।